ਮੇਰੇ ਨਾਲ ਮੇਰੇ ਦੋਨੋਂ ਵੱਡੇ ਭਰਾ ਤਿੰਨੋਂ ਵੱਡੇ ਭਰਾ ਸਾਡੇ ਮਾਨਯੋਗ ਪੀ ਡਬਲਯੂ ਡੀ ਮਿਨਿਸਟਰ ਸਰਦਾਰ ਹਰਪਜਨ ਸਿੰਘ ਜੀ ਸਾਡੇ ਮਾਨਯੋਗ ਰੂਰਲ ਡਿਵੈਲਪਮੈਂਟ ਟੂਰਿਜ਼ਮ ਮਿਨਿਸਟਰ ਸਰਦਾਰ ਧਰਨਪ੍ਰੀਤ ਸਿੰਘ ਸੌਨ ਜੀ ਸਾਡੇ ਮਾਨਯੋਗ ਦੀਪਕ ਬਾਲੀ ਜੀ ਜੋ ਐਡਵਾਈਜ਼ਰ ਨੇ ਟੂਰਿਜ਼ਮ ਤੇ ਕਲਚਰ ਵਿਭਾਗ ਦੇ ਤੇ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦਾ ਪੁਲਿਸ ਜ਼ਿਲ੍ਹਾ ਬਟਾਲੇ ਤੋਂ ਸਾਰੇ ਅੱਜ ਜਿਹੜੇ ਅਧਿਕਾਰੀ ਸਹਿਬਾਨ ਸਾਡੇ ਨਾ ਬਹੁਤ ਸਤਕਾਰਯੋਗ ਗੈਂਬਲੇ ਸਹਿਬਾਨ ਰੰਧਾਵਾ ਸਾਹਿਬ ਬੈਲ ਸਾਹਿਬ ਸਾਡੇ ਜ਼ਿਲ੍ਹਾ ਪ੍ਰਧਾਨ ਸਾਰੀ ਆਰਗੇਨਾਈਜੇਸ਼ਨ ਤੇ ਪੂਰਾ ਜਿਹੜਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨੌਵੇਂ ਪਾਤਸ਼ਾਹ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਦੀ ਭਾਈ ਦਿਆਲਾ ਜੀ ਦੀ 350 ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਹੈ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਮਨਾ ਰਹੀ ਹੈ ਆਪ ਸਭ ਜਾਣਦੇ ਹੋ ਕਿ 23 24 25 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਵੱਡੇ ਸਮਾਗਮ ਐ ਲੋਕਿਕ ਸਮਾਗਮ ਹੋਣ ਜਾ ਰਹੇ ਆ 23 ਨਵੰਬਰ ਨੂੰ ਸਰਵ ਧਰਮ ਸੰਮੇਲਨ ਹੈ ਜੀ ਤਿੰਨੋਂ ਦਿਨ ਸ਼ਾਮ ਨੂੰ ਡਰੋਨ ਸ਼ੋ ਹੋਣਗੇ ਸ਼ਾਮੀ ਕੀਰਤਨ ਦਰਬਾਰ ਹੋਣਗੇ 24 ਤਰੀਕ ਨੂੰ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਨਨਦਪੁਰ ਸਾਹਿਬ ਵਿਖੇ ਹੋਣ ਜਾ ਰਿਹਾ ਹੈ ਅ 25 ਤਰੀਕ ਨੂੰ ਜਿਹੜੀ ਸਰਬੱਤ ਦੇ ਭਲਾ 71 ਤਾ ਹੋਣ ਜਾ ਰਹੀ ਹੈ ਇਸ ਤੋਂ ਇਲਾਵਾ ਹੈਰੀਟੇਜ ਵਾਕਸ ਤੇ ਹੋਰ ਬਹੁਤ ਸਾਰੇ ਸਮਾਗਮ ਨੇ ਇਸ ਦੇ ਨਾਲ ਹੀ 25 ਅਕਤੂਬਰ ਨੂੰ ਰਸਮੀ ਤੌਰ ਤੇ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਜੂਗੀ ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਚਾਨਨੀ ਚੌਕ ਵਿਖੇ ਅ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਸਾਡੀ ਸਾਰੀ ਟੀਮ ਤੇ ਨਾਲ ਹੀ ਗੁਰਦੁਆਰਾ ਰਕਾਬगंज ਰਕਾਬगंज ਸਾਹਿਬ ਮਿਤੀ 25 ਅਕਤੂਬਰ ਨੂੰ ਸ਼ਾਮੀ ਕੀਰਤਨ ਦਰਬਾਰ ਹੈ ਇਸ ਤੋਂ ਇਲਾਵਾ ਚਾਰ ਨਗਰ ਕੀਰਤਨ ਜਿਹੜੇ ਉਹ ਆਰੰਭੇ ਜਾਣਗੇ ਵੱਖ-ਵੱਖ ਸਾਡੇ ਸੰਤਾਂ ਮਹਾਪੁਰਖਾਂ ਦੀ ਰਹਿਨਮਾਈ ਹੇਠ ਜਿਹਦੇ ਵਿੱਚੋਂ ਇੱਕ ਨਗਰ ਕੀਰਤਨ ਸ਼੍ਰੀ ਨਗਰ ਤੋਂ ਰੰਬਿਆ ਜਾਊਗਾ ਕਸ਼ਮੀਰ ਤੋਂ ਜਿੱਥੇ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਦੇ ਸਾਡੇ ਸੰਤ ਮਹਾਪੁਰਖ 19 ਤਰੀਕ ਨੂੰ ਜਿਹੜੇ ਆ ਚਾਲੇ ਪਾਣਗੇ ਵਾਇਆ ਜੰਮੂ ਵਾਇਆ ਪਠਾਨਕੋਟ ਹੁੰਦੇ ਵਾਇਆ ਹਿਸ਼ਾਰਪੁਰ ਹੁੰਦੇ ਗੜਸ਼ੰਕਰ ਹੁੰਦੇ ਸ਼੍ਰੀ ਅਨੰਦਪੁਰ ਸਾਹਿਬ 22 ਤਰੀਕ ਨੂੰ ਪਹੁੰਚਣਗੇ ਡੋ ਨਗਰ ਕੀਰਤਨ ਮਾਲਵੇ ਤੋਂ ਨਿਕਲਨੇ ਆ ਇੱਕ ਵਾਇਆ ਅ ਫ੍ਰੀਟ ਕੋਡ ਫਰੋਸ ਪਰ ਹੁੰਦਾ ਹੋਇਆ ਤੇ ਦੂਜਾ ਤੱਕ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਹੁੰਦਾ ਹੈ ਦੋਨੋਂ ਇਹ ਵੀ ਅਨੰਦਪੁਰ ਸਾਹਿਬ 22 ਤਰੀਕ ਨੂੰ ਪਹੁੰਚਣਗੇ ਤੇ ਜਿਹੜਾ ਇੱਕ ਸਾਡਾ ਨਗਰ ਕੀਰਤਨ ਹੈ ਜੋ ਮਾਲਵੇ ਤੇ ਮਾਝੇ ਦਾ ਨਗਰ ਕੀਰਤਨ ਹੈ ਉਹ ਆਪ ਜੀ ਦੇ ਜ਼ਿਲ੍ਹੇ ਗੁਰਦਾਸਪੁਰ ਤੋਂ ਆਰੰਭਿਆ ਜਾਊਗਾ ਮਿਤੀ 20 ਤਰੀਕ ਨੂੰ ਗੁਰਦੁਆਰਾ ਬਾਬਾ ਹਰੀ ਸਿੰਘ ਜੀ ਬਠਵਾਲਾ ਸਾਹਿਬ ਤੋਂ ਸਵੇਰੇ ਜਿਹੜਾ 8 ਵਜੇ ਆਰੰਭਿਆ ਜਾਊਗਾ ਨਗਰ ਕੀਰਤਨ ਆਪ ਸਭ ਨੂੰ ਬੇਨਤੀ ਆਪ ਸਭ ਦੇ ਰਹੀ ਮੈਂ ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ ਪਿੰਡ ਵਾਲੇ ਸਾਨੂੰ ਬੇਨਤੀ ਕਰਦਾ ਕਿ ਇੱਥੋਂ ਆਰੰਭ ਹੋ ਕੇ ਵਾਇਆ ਧਾਰੀਵਾਲ ਵਾਇਆ ਬਟਾਲਾ ਬਾਬਾ ਬਕਾਲਾ ਸਾਹਿਬ ਨਗਰ ਕੀਰਤਨ ਜਿਹੜਾ ਜਾਊਗਾ ਇਸ ਨਗਰ ਕੀਰਤਨ ਦੀ ਰਹਿਨਮਾਈ ਸਾਡੇ ਸੰਤ ਮਹਾਪੁਰ ਕਰਨਗੇ ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਸਾਰੇ ਮਾਨਯੋਗ ਮਿਨਿਸਟਰ ਸਹਿਬਾਨ ਐਮ ਐਲ ਏ ਸਹਿਬਾਨ ਅਸੀਂ ਬਤੌਰ ਸੇਵਾਦਾਰ ਸਾਰੀਆਂ ਸੜਕਾਂ ਦੀ ਸਾਫ ਸਫਾਈ ਜਿੱਥੋਂ ਜਿੱਥੋਂ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਗੁਜ਼ਰਨਾ ਹਰ ਤਰ੍ਹਾਂ ਦੀ ਤਿਆਰੀ ਦੇ ਵਿੱਚ ਲੰਗਰ ਉਹ ਉਹਦੀ ਸਾਡੀ ਜ਼ਿੰਮੇਵਾਰੀ ਹੈ ਪਰ ਜਿਹੜਾ ਨਗਰ ਕੀਰਤਨ ਹੈ ਉਹਦੀ ਰਹਿਨਮਾਈ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਪੂਰੀ ਵਾਲੇ ਤੇ ਹੋਰ ਜਿਹੜੇ ਸਾਡੇ ਮਾਝੇ ਦੇ ਸੰਤ ਮਹਾਪੁਰਖ ਨੇ ਉਹ ਸਾਰੇ ਜਿਹੜੀ ਐ ਅਗਵਾਈ ਕਰਨਗੇ ਨਾਲ ਹੀ ਫਿਰ 20 ਤਰੀਕ ਨੂੰ ਸ਼ਾਮੀ ਨਗਰ ਕੀਰਤਨ ਜਿਹੜਾ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਾਈਟ ਹਾਲਟ ਤੇ ਅਗਲੇ ਦਿਨ वाया ਤਰਨਤਾਰਨ ਗੋਇੰਦਵਾਲ ਸਾਹਿਬ ਹੁੰਦੇ ਹੋਏ ਜਲੰਧਰ ਤੇ ਫਿਰਫੇ ਜਲੰਧਰ ਤੋਂ ਵਾਇਆ ਫਗਵਾੜਾ ਬੰਗਾ ਨਵਾਂ ਸ਼ਹਿਰ ਬਲਾਚੌਰ ਹੁੰਦੇ 2 ਬਾਈ ਤਰੀਕ ਨੂੰ ਇਹ ਨਗਰ ਕੀਰਤਨ ਵੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ ਨਾਲ ਹੀ 1 ਨਵੰਬਰ ਤੋਂ ਲੈ ਕੇ 18 ਨਵੰਬਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਲਾਈਟ ਐਂਡ ਸਾਊਂਡ ਸ਼ੋਅ ਦਾ ਵੀ ਜਿਹੜਾ ਆਯੋਜਨ ਕੀਤਾ ਜਾ ਰਿਹਾ ਟੂਰਿਜ਼ਮ ਵਿਭਾਗ ਵੱਲੋਂ ਜਿਸ ਦੇ ਵਿੱਚ ਗੁਰੂ ਸਾਹਿਬ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਬਹੁਤ ਸ਼ਾਨਦਾਰ ਜਿਹੜੀ ਐਸਜੀਪੀਸੀ ਤੋਂ ਪਾਸ ਕਰਕੇ ਸਕ੍ਰਿਪਟ ਜਿਹੜੀ ਹੈ ਉਹ ਦਿਖਾਇਆ ਜਾਊਗਾ ਤੇ ਅਨੁਮਾਨ ਹੈ ਅਸੀਂ ਜੋ ਤਿਆਰੀਆਂ ਕਰ ਰਹੇ ਹਾਂ ਲਗਭਗ ਵੀ ਤੋਂ 25000 ਸੰਗਤ ਦੀ ਜਿਹੜੀ ਹੈ ਉੱਥੇ ਆਮਦ ਦੀ ਤਿਆਰੀ ਹੋਊਗੀ ਤੇ ਸਾਰੇ ਸਾਡੇ ਸਕੂਲੀ ਬੱਚਿਆਂ ਨੂੰ ਵੀ ਅਸੀਂ ਸੱਦਾ ਦਿੰਦਿਆਂ ਕਾਲਜ ਦੇ ਬੱਚਿਆਂ ਨੂੰ ਸੱਦਾ ਦਿੰਦੇ ਕਿ ਆਓ ਆਪਾਂ ਗੁਰੂ ਸਾਹਿਬ ਦੇ ਜੀਵਨ ਬਾਰੇ ਉਹਨਾਂ ਦੀ ਸ਼ਹਾਦਤ ਬਾਰੇ ਜਾਣ ਸਕੀਏ ਇਹ ਸਾਰੇ ਸਮਾਗਮਾਂ ਦੇ ਸਬੰਧ ਦੇ ਵਿੱਚ ਅੱਜ ਗੁਰਦਾਸਪੁਰ ਦੀ ਮੀਟਿੰਗ ਸੀ 1-1 ਇੰਚ ਜੋ ਰੋਡ ਹੈ ਉਹਦੀ ਜਿਹੜੀ ਹੈ ਉਹਦਾ ਇੱਥੇ ਡਿਸਕਸ਼ਨ ਹੋਇਆ ਜੋ-ਜੋ ਕੰਮ ਹੋਣ ਵਾਲੇ ਹੈ ਉਹ 8 ਤੋਂ 10 ਨਵੰਬਰ ਤੱਕ ਕੰਪਲੀਟ ਕਰਲੇ ਜਾਣਗੇ ਸਾਰੇ ਰਸਤੇ ਜਿਹੜੇ ਕੇ ਕੋਈ ਰਸਤਾ ਜੋ ਖਰਾਬ ਉਹ 8 ਤੋਂ 10 ਨਵੰਬਰ ਤੱਕ ਹੋ ਜਾਊਗਾ ਬਾਕੀ ਸਾਰੀਆਂ ਤਿਆਰੀਆਂ ਵੀ ਤੇ ਨਾਲ ਇਹ ਵੀ ਦੱਸ ਦਈਏ ਜੀ ਜਿੱਥੋਂ ਨਗਰ ਕੀਰਤਨ ਰੰਬਿਆ ਜਾਊਗਾ ਪੰਜਾਬ ਪੁਲਿਸ ਵੱਲੋਂ ਐਸਐਸਪੀ ਸਾਹਿਬ ਵੱਲੋਂ ਪੰਜਾਬ ਪੁਲਿਸ ਵੱਲੋਂ ਗਾਰਡ ਆਫ ਆਨਰ ਗੁਰੂ ਸਾਹਿਬ ਦੇ ਸਨਮਾਨ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ ਏਦਾਂ ਹੀ ਜਦੋਂ ਨਗਰ ਕੀਰਤਨ ਬਟਾਲੇ ਪਹੁੰਚਦਾ ਹੈ ਉੱਥੇ ਵੀ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ ਧੰਨਵਾਦ ਮੈਂ ਹੁਣ ਚਾਹੂੰਗਾ ਮੇਰੇ ਸਾਥੀ ਕੋਈ ਗੱਲ ਠੀਕ ਹੈ ਹੰਬਲ ਇਸ ਤੋਂ ਸੋਚੋ ਕਿ ਕਾਰ ਤੋਂ ਕਾਰ ਨੂੰ ਇੱਕ ਇੱਕ ਮਿੰਟ ਲਾਓ ਉਹ ਚੱਲ ਜਾਂਦੇ ਇੱਕ ਇੱਕ ਮਿੰਟ ਲਾਓ ਆਸ ਫੋ ਹੋ ਗਿਆ ਠੀਕ ਹੈ ਚੱਲਿਆ ਆ ਮੇਰੀ ਆਪ ਸਭ ਨੂੰ ਇਹ ਆਫ ਦਾ ਰਿਕਵੈਸਟ ਇਹ ਤਾਂ ਵੈਸੇ ਹੀ ਹੈ ਹੋ ਗਿਆ ਮੈਂ ਵੈਸੇ ਕਹਿ ਰਿਹਾ ਆਪ ਸਭ ਨੂੰ ਵੀ ਬੇਨਤੀ ਹੈ ਕਿ ਤੁਸੀਂ ਸਭ ਨੇ ਇਹਦੇ ਵਿੱਚ ਸਮਾਗਮਾਂ 'ਚ ਸ਼ਾਮਲ ਵੀ ਹੋਣਾ ਤੇ